ਐਕਸਾਈਜ਼ ਵਿਭਾਗ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਜ਼ਿਲ੍ਹੇ ਦੇ ਵਿੱਚ ਨਜਾਇਜ਼ ਸ਼ਰਾਬ ਦੀ ਵਿਕਰੀ ਤੇ ਠੱਲ੍ਹ ਪਾਉਣ ਦੇ ਲਈ ਲਗਾਤਾਰ ਕਦਮ ਚੁੱਕੇ ਜਾ ਰਹੇ ਨੇ, ਲੇਕਿਨ ਇਸ ਦੇ ਬਾਵਜੂਦ ਕੁਝ ਲੋਕ ਆਪਣੇ ਨਿੱਜੀ ਫਾਇਦੇ ਤੇ ਲਾਲਚ ਦੇ ਲਈ ਨਜਾਇਜ਼ ਸ਼ਰਾਬ ਦੀ ਵਿਕਰੀ ਕਰ ਰਹੇ ਨੇ ਤੇ ਅਜਿਹਾ ਹੀ ਮਾਮਲਾ ਮੁੜ ਤੋਂ ਸਾਹਮਣੇ ਆਇਆ ਹੈ pathankot ਦੇ ਸੁਜਾਨਪੁਰ ਦੇ ਵਿੱਚ, ਜਿੱਥੇ ਐਕਸਾਈਜ਼ ਵਿਭਾਗ ਵੱਲੋਂ ਇੱਕ ਘਰ ਦੇ ਵਿੱਚ ਖੜੀ ਕਾਰ ਚੋਂ 68 ਪੇਟੀਆਂ ਵੱਖ-ਵੱਖ brand ਦੀਆਂ ਬਰਾਮਦ ਕੀਤੀਆਂ ਗਈਆਂ ਤੇ ਇਹ ਸਾਰੀ ਸ਼ਰਾਬ ਨਜਾਇਜ਼ ਦੱਸੀ ਜਾ ਰਹੀ ਹੈ ਤੇ ਹੁਣ ਆਰੋਪੀ ਦੀ ਭਾਲ ਕੀਤੀ ਜਾ ਰਹੀ ਹੈ। ਜਾਣਕਾਰੀ ਦਿੰਦੇ ਹੋਏ ਐਕਸਾਈਜ਼ ਵਿਭਾਗ ਦੀ ਅਧਿਕਾਰੀ ਨੇ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਸੁਜਾਨਪੁਰ ਦੇ ਵਿੱਚ ਇੱਕ ਕਾਰ ਘਰ ਦੇ ਵਿੱਚ ਖੜੀ ਹੈ ਤੇ ਇਸ ਦੇ ਵਿੱਚ ਨਾਜਾਇਜ਼ ਸ਼ਰਾਬ ਰੱਖੀ ਹੋਈ ਹੈ ਤੇ ਇਸ ਦੇ ਚਲਦੇ ਹੀ ਉਹਨਾਂ ਦੀ ਟੀਮ ਵੱਲੋਂ ਛਾਪੇਮਾਰੀ ਕੀਤੀ ਗਈ ਤੇ ਕਾਰ ਵਿੱਚੋਂ ਵੱਖ-ਵੱਖ brand ਦੀਆਂ 68 ਪੇਟੀਆਂ ਬਰਾਮਦ ਕੀਤੀਆਂ ਗਈਆਂ ਨੇ, ਜੋ ਕਿ ਘਰ ਦੇ ਮਾਲਕ ਨੇ ਕਾਰ ਵਿੱਚ ਰੱਖੀਆਂ ਹੋਈਆਂ ਸੀ।
ਬਸ ਰੇਡ ਕੀਤੀ ਹੈ ਜੀ, ਇਨਫੋਰਮੇਸ਼ਨ ਆਈ ਸੀਗੀ ਸਾਨੂੰ ਕਿ ਕੋਈ ਨਜਾਇਜ਼ ਸ਼ਰਾਬ ਵੇਚੀ ਜਾ ਰਹੀ ਹੈ ਇੱਥੇ ਸੁਜਾਨਪੁਰ, ਤੇ ਮੈਂ ਆਪਣੇ ਇੰਸਪੈਕਟਰਸ ਲੈ ਕੇ ਇੱਥੇ ਆਈ ਹਾਂ। ਇੱਥੋਂ ਮੈਂ ਦੇਖਿਆ 68 ਪੇਟੀ ਮੈਂ ਰਿਕਵਰ ਕੀਤੀ ਹੈ। ਬਲੈਕ ਹਾਰਨ ਹੈ, ਰਾਇਲ ਸਟੈਗ ਹੈ ਤੇ ਮੈਕਡੈਵਲ ਹੈ। ਪੇਟੀਆਂ ਰਿਕਵਰ ਕਰ ਲਈਆਂ, ਸਕੈਨਰ ਉੱਪਰ ਹੈ ਨਹੀਂ ਹੈ ਤੇ ਇਸ ਤੋਂ ਬਾਅਦ ਚੱਲ ਰਹੀ ਹੈ ਰੇਡ। ਹਾਂਜੀ,
ਮੈਮ, ਕਈ ਵਾਰ ਰੇਡ ਕੀਤੀ ਜਾਂਦੀ ਹੈ ਕਿ ਕੀ ਰੂਟ ਕੀ ਹੈਗਾ ਇਸ ਇਲੀਗਲ ਸ਼ਰਾਬ ਦਾ?
ਰੂਟ ਤਾਂ ਡਿਸਟਿਲਰੀ ਤੋਂ ਆਉਂਦੀ ਹੈ, ਫਿਰ L1 ਤੇ ਆਉਂਦੀ ਹੈ, L1 ਤੋਂ ਅੱਗੇ ਹੈ ਨਾ ਅਲੱਗ-ਅਲੱਗ ਠੇਕੇਦਾਰਾਂ ਨੂੰ, wine ਕੰਟਰੈਕਟਰ ਨੂੰ ਦਿੱਤੀ ਜਾਂਦੀ ਆ। ਹੁਣ ਇਹ ਨਹੀਂ ਪਤਾ, ਜਦ ਤੱਕ ਬੈਚ ਤੋਂ ਕਨਫਰਮ ਨਹੀਂ ਹੋਏਗਾ ਕਿ ਕਿਸ ਦੀ ਹੈ, ਕਿਸ ਦੇ ਬਾਰੇ ਕੁਝ ਨਹੀਂ ਕਿਹਾ ਜਾ ਸਕਦਾ। ਵੈਰੀਫਿਕੇਸ਼ਨ ਚੱਲ ਹੀ ਰਹੀ ਹੈ।
ਕੀ ਨਾਮ ਹੈ, ਕੀ ਨਾਮ ਹੈ ਆਰੋਪੀ ਦਾ? ਕਿਹਦੇ ਵੱਲੋਂ?
ਆਰੋਪੀ ਵਿਪੁਲ ਕੁਮਾਰ ਹੈ, ਜਿਸ ਦਾ ਘਰ ਹੈਗਾ, ਉਹਨੇ ਅੱਗੋਂ ਕਿਸੇ ਨੂੰ ਦਿੱਤੀ ਹੋਈ ਹੈ।
ਕੀ ਨਾਮ ਹੈ ਜਿਹਨੂੰ ਦਿੱਤੀ?
ਚੱਡਾ, ਤਿਲਕ ਚੱਡਾ ਹੈਗਾ, ਕੋਈ ਕਰਿਆਨਾ ਦਾ ਉਹਦਾ ਸਟੋਰ ਹੈਗਾ, ਉਹਨੂੰ ਅੱਗੋਂ ਕਿਰਾਏ ਤੇ ਦਿੱਤਾ ਹੋਇਆ ਮਕਾਨ। ਉਹਦੀ ਵੈਰੀਫਿਕੇਸ਼ਨ ਚੱਲ ਰਹੀ ਹੈ।
FIR register?
ਹਾਂ, ਉਹ ਅਸੀਂ ਕਰ ਰਹੇ ਹਾਂ ਜੀ, ਬੁਲਾਈ ਹੋਈ ਹੈ ਪੁਲਿਸ ਨਾਲ ਹੀ ਹੈ ਮੇਰੇ। ਵੈਰੀਫਿਕੇਸ਼ਨ ਕਰਕੇ ਬੈਚ ਸਾਰੇ ਦੇਖ ਕੇ ਜੋ ਵੀ ਕੁਝ ਹੈਗਾ, ਬਾਅਦ ਅਸੀਂ ਪੁਲਿਸ ਨੂੰ ਇਨਫੋਰਮ ਕਰਾਂਗੇ। ਪੁਲਿਸ ਵੀ ਨਾਲ ਹੈਗੀ ਹੈ, ਮੈਂ ਲੈ ਕੇ ਆਈ ਹਾਂ ਥਾਣੇ ਤੋਂ ਪੁਲਿਸ ਨਾਲ ਲੈ ਕੇ ਆਈ ਹਾਂ। ਮੇਰਾ ਡਿਪਾਰਟਮੈਂਟ ਦੀ ਫੋਰਸ ਵੀ ਨਾਲ ਹੈ, ਮੇਰੇ ਇੰਸਪੈਕਟਰ ਵੀ ਨਾਲ ਨੇ ਤੇ ਮੈਂ ਵੈਰੀਫਿਕੇਸ਼ਨ ਕਰ ਇਸ ਤੋਂ ਬਾਅਦ ਤੁਹਾਨੂੰ ਦੱਸ ਦਿੱਤਾ ਜਾਏਗਾ।
Thank you.
ਮੈਂ ਤਾਂ ਉਹਨਾਂ ਨੂੰ ਇਹੀ ਕਹਾਂਗੀ ਕਿ ਨਾ ਕਰੋ ਇਹੋ ਜਿਹੇ, ਹੈ ਨਾ, ਤੇ ਤੁਸੀਂ ਦੇਖੋ, ਸ਼ਰਾਬ ਵੇਚੋਗੇ, ਪਰਚੇ ਹੋਣਗੇ, ਪ੍ਰੋਬਲਮਸ ਕ੍ਰੀਏਟ ਹੁੰਦੀ ਹੈ, ਬਦਨਾਮੀ ਹੁੰਦੀ ਹੈ, ਗਲਤ ਹੈ।
ਮੈਡਮ, ਕਿੰਨੀ ਕੁ ਦੇਰ ਤੋਂ ਕੰਮ ਕਰਦਾ ਪਿਆ?
ਹੁਣ ਇਸ ਬਾਰੇ ਤਾਂ ਪਤਾ ਨਹੀਂ, ਪਹਿਲਾਂ ਵੀ ਇੱਕ ਦੋ ਪਰਚੇ ਹੋਏ ਇਸ ਬੰਦੇ ਤੇ।
ਸੋ ਐਕਸਾਈਜ਼ ਵਿਭਾਗ ਵੱਲੋਂ ਨਾਜਾਇਜ਼ ਸ਼ਰਾਬ ਤਾਂ ਜ਼ਬਤ ਕਰ ਲਈ ਗਈ ਹੈ, ਲੇਕਿਨ ਹੁਣ ਮਾਲਕ ਦੀ ਭਾਲ ਕੀਤੀ ਜਾ ਰਹੀ ਹੈ। jagbani ਟੀਵੀ ਲਈ pathankot ਤੋਂ ਅਨਮੋਲ ਸ਼ਰਮਾ ਦੀ ਰਿਪੋਰਟ।